ਦੀ ਗੱਲ ਸੁਣਦੀ
ਮੇਰੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ, ਨਮਸਕਾਰ, ਜੈ ਸ਼੍ਰੀ ਰਾਮ। ਦੋਸਤੋ, ਅੱਜ ਸਾਡੇ ਮਹਿਮਾਨ Yadwinder Singh tapa, senior journalist, analyst ਤੇ ਨਾਵਲਿਸਟ। ਅੱਜ ਅਸੀਂ ਗੱਲਬਾਤ ਕਰਾਂਗੇ ਇਹਨਾਂ ਨਾਲ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਅਹ, ਪਾਰਟੀ ਦੇ ਲੀਡਰਾਂ ਵੱਲੋਂ, ਪਾਰਟੀਆਂ ਦੇ ਲੀਡਰਾਂ ਵੱਲੋਂ ਐਨ ਮੌਕੇ ਤੇ ਦਲ ਬਦਲੀ, ਦਲ ਬਦਲੀ ਤੇ ਦਲ ਬਦਲੀ ਬਾਰੇ ਲੋਕਾਂ ਦਾ ਕੀ ਨਜ਼ਰੀਆ। ਯਾਦਵਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਨਾਲ ਗੱਲਬਾਤ ਕਰਨ ਤੇ।
ਤੁਹਾਡਾ ਵੀ ਬਹੁਤ ਸ਼ੁਕਰੀਆ ਜੀ।
ਅਸੀਂ ਜੋ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ, ਉਹ ਇਹ ਹੈ ਵੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਸੰਬੰਧ ਵਿੱਚ ਜਦੋਂ ਤੋਂ ਚੋਣ ਪ੍ਰਕਿਰਿਆ ਸ਼ੁਰੂ ਹੋਈ ਹੈ, ਵੱਖ-ਵੱਖ ਪਾਰਟੀਆਂ ਦੇ ਲੀਡਰ ਇੱਧਰੋਂ ਉੱਧਰ, ਇੱਧਰੋਂ ਉੱਧਰ, ਉੱਧਰੋਂ ਇੱਧਰ ਬੜੀ ਵੱਡੀ ਅਹ, ਤਾਦਾਦ 'ਚ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ।
ਹੂੰ
ਉੱਧਰ ਉਡਾਰੀ ਮਾਰੀ, ਉੱਧਰ ਟਿਕਟ ਉਹਨੇ ਦੇਤੀ, ਉਹਦੀ ਕੱਟਤੀ, ਉਹਨੇ ਟਿਕਟ ਦੇਤੀ। ਇਹ ਮੇਰੇ ਖਿਆਲ ਦੇ ਵਿੱਚ ਪਹਿਲਾਂ ਇਹ ਇੰਨਾ ਰੁਝਾਨ ਨਹੀਂ ਸੀ ਜਿੰਨਾ ਹੁਣ ਦੇਖਣ ਨੂੰ ਮਿਲ ਰਿਹਾ।
ਨਹੀਂ ਸੀਗਾ। ਹੂੰ
ਇਹਦੇ ਕੀ ਕਾਰਨ ਹੈ ਤੇ ਸਾਡੇ ਵੋਟਰ ਹੈ ਜਾਂ ਆਮ ਲੋਕ ਹੈ, ਉਹਨਾਂ ਦਾ ਇਹਨਾਂ ਬਾਰੇ ਕੀ ਨਜ਼ਰੀਆ ਹੈ?
ਪਹਿਲੀ ਗੱਲ ਤਾਂ ਤੁਹਾਡੇ ਜਿਹੜੇ ਦਰਸ਼ਕਾਂ ਨੂੰ ਮੈਂ ਸਤਿ ਸ੍ਰੀ ਅਕਾਲ ਬੋਲਦਾ, ਨਮਸਤੇ ਬੋਲਦਾ। ਹੁਣ ਜਿਹੜਾ ਤੁਹਾਡਾ ਕੁਐਸਚਨ ਹੈ ਵੀ ਇੰਨੀ ਵੱਡੀ ਪੱਧਰ ਤੇ ਦਲ ਬਦਲੀਆਂ ਕਿਉਂ ਹੋਣ ਲੱਗ ਗਈਆਂ, ਇਹਦਾ ਕਾਰਨ ਅਸਲ ਕੀ ਹੈ, ਇਹਦਾ ਰੂਟ ਕਾਜ ਕੀ ਹੈ ਇਹਦਾ ਇਸ ਦਾ? ਕਿਉਂਕਿ ਇਹ ਜੀ ਵੱਡੀ ਗੱਲ ਤਾਂ ਇਹ ਹੈ ਵੀ ਰਾਜਨੀਤੀ ਨੂੰ ਲੋਕਾਂ ਨੇ ਆਪਦਾ ਇੱਕ ਬਿਜ਼ਨਸ ਬਣਾ ਲਿਆ, ਧੰਦਾ ਬਣਾ ਲਿਆ। ਇਹ ਜਿਹੜੀ ਸੇਵਾ ਵਾਲੀ ਗੱਲ ਹੁੰਦੀ ਹੈ ਵੀ ਰਾਜਨੀਤੀ ਇੱਕ ਸੇਵਾ ਹੈ, ਸੇਵਾ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ ਰਹੀ। ਤੁਸੀਂ ਆਪ ਹੀ ਦੇਖੋ, ਜਿਹੜਾ ਕੋਈ ਇੱਕ ਵਾਰੀ ਐਮ ਐਲ ਏ ਬਣ ਜੇ ਜਾਂ ਇੱਕ ਵਾਰੀ ਕੋਈ ਐਮ ਪੀ ਬਣ ਜੇ, ਦੋ ਤਿੰਨ ਸਾਲਾਂ ਮਗਰੋਂ ਦੇਖੋ ਉਹਦੀ ਪ੍ਰਾਪਰਟੀ ਦੇ ਵਿੱਚ ਇਜ਼ਾਫਾ ਹੋ ਜਾਂਦਾ ਹੈ, ਉਹਦੀ ਧਨ ਦੌਲਤ ਉਹਦਾ ਵੱਧ ਜਾਂਦਾ ਹੈ, ਜਦ ਕਿ ਉਹਨੇ ਕਿ- ਕਿਸੇ ਕਿਸਮ ਦਾ ਕੋਈ ਨਵਾਂ ਵੱਖਰਾ ਵਪਾਰ ਨਹੀਂ ਕੀਤਾ ਹੁੰਦਾ। ਕਈ ਤਾਂ ਰਾਜਨੀਤਿਕ ਬੰਦੇ ਇਹੋ ਜਿਹੇ ਮੈਂ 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 ਦੇਖਦਾ ਜਿਨ੍ਹਾਂ ਦਾ ਕੋਈ ਬਿਜ਼ਨਸ ਨਹੀਂ ਹੈ, ਲੇਕਿਨ ਪੈਸਾ ਉਹਨਾਂ ਕੋਲ ਬਹੁਤ ਹੈ। ਇਹ ਪੈਸਾ ਕਮਾਉਣ ਦਾ ਇੱਕ ਸਾਧਨ ਬਣ ਗਿਆ। ਇਹਦੇ ਵਿੱਚ ਇਹਦੇ ਵਿੱਚ ਜਿਹੜੀ ਅਸੂਲ ਨੇ, ਅਸੂਲਾਂ ਦੀ ਹੁਣ ਲੋਕ ਕੋਈ ਪਰਵਾਹ ਨਹੀਂ ਕਰਦਾ ਹੁਣ।
ਮਤਲਬ ਜੇ ਅਸੀਂ ਕਹੀਏ ਵੀ ਇਹ ਨਿੱਜੀ ਸਵਾਰਥਾਂ ਵਾਸਤੇ।
ਹਾਂ, ਇਹ ਨਿੱਜੀ ਸਵਾਰਥਾਂ ਵਾਸਤੇ ਦਲ ਬਦਲੀਆਂ ਵੀ ਇਸੇ ਕਰਕੇ ਹੁੰਦੀ ਹੈ। ਰਾਜਨੀਤੀ ਵਿੱਚ ਲੋਕ ਆਉਂਦੇ ਹੀ ਇਸ ਕਰਕੇ ਨੇ ਵੀ ਇਹ ਵਧੀਆ ਧੰਦਾ ਹੈ, ਇਹ 'ਚ ਪੈਸੇ ਬਹੁਤ ਨੇ, ਤੇ ਜਿਹੜੇ ਜਿਹੜੇ ਰਾਜਨੀਤਿਕ ਰਾਜਨੀਤਿਕ ਖੇਤਰ ਦੇ ਵਿੱਚ ਲੰਘ ਗਏ, ਉਹ ਆਪਦੇ ਬੱਚਿਆਂ ਨੂੰ ਹੋਰ ਕਿਸੇ ਕਿਸੇ ਵੀ ਨੌਕਰੀ ਦੇ ਵਿੱਚ ਪਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਉਹ ਸਿੱਧੇ ਹੀ ਇਹ ਕਹਿੰਦੇ ਆ ਵੀ ਟ੍ਰੇਨਿੰਗ ਇਹਨਾਂ ਨੂੰ ਆਪਾਂ ਰਾਜਨੀਤੀ ਦੀ ਦਿਓ ਤੇ ਇਹਨਾਂ ਨੂੰ ਇਹਨਾਂ ਦੀ ਗਾਹਾਂ ਫਿਰ ਟਿਕਟ ਮੰਗੋ ਆਪਦੀ ਪਾਰਟੀ ਤੋਂ, ਚਾਹੇ ਕੋਈ ਐਮ ਐਲ ਏ ਬਣਾਈਏ, ਚਾਹੇ ਕਿਸੇ ਨੂੰ ਐਮ ਪੀ ਬਣਾਈਏ, ਫਿਰ ਉਹਦੇ ਵੱਲੋਂ ਕੋਈ ਵਜ਼ੀਰ ਬਣਾਈਏ, ਵਜ਼ੀਰ ਬਣਾਈਏ ਤਾਂ ਫਿਰ ਲੁੱਟ ਗਏ। ਆਹ ਮਕਸਦ ਹੈ। ਹੁਣ ਰਾਜਨੀਤੀ ਦਾ ਇੱਕ ਧੰਦਾ ਬਣ ਗਿਆ, ਇਹ ਕੋਈ ਸੇਵਾ ਵਾਲੀ ਗੱਲ ਨਹੀਂ ਹੈ। ਲੋਕ ਕਹਿੰਦੇ ਤਾਂ ਉਹ ਇਹ ਹੁੰਦੇ ਨੇ ਜਦੋਂ ਵੋਟਾਂ ਮੰਗਣ ਜਾਂਦੇ ਨੇ ਵੀ ਅਸੀਂ ਸੇਵਾ ਕਰਨ ਆਏ ਹਾਂ, ਲੇਕਿਨ ਸੇਵਾ ਕਰਦਾ ਕੋਈ ਨਹੀਂ ਹੈ। ਹੁਣ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਜਿਹੜੀਆਂ ਦਲ ਬਦਲੀਆਂ ਹੋਈਆਂ ਇਸ ਕਾਰਨ ਹੋਈਆਂ, ਇੱਕ ਤਾਂ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਹੈ, ਇਹਨਾਂ ਨੇ ਇੱਕ ਹਥਕੰਡਾ ਬਣਾ ਲਿਆ ਵੀ ਜਿਹੜੇ ਵੀ ਵਿਰੋਧੀ ਦਲ ਨੇ, ਉਹ ਵਿਰੋਧੀ ਬੰਦੇ ਨੇ, ਉਹਨਾਂ ਨੂੰ ਕਿਵੇਂ ਨਾ ਕਿਵੇਂ ਉਹਨਾਂ ਦੇ ਮਗਰ ਕੋਈ ਈਡੀ ਲਾਤੀ, ਕਿਸੇ ਮਗਰ ਸੀ ਬੀ ਆਈ ਲਾਤੀ, ਕਿਸੇ ਮਗਰ ਇਨਕਮ ਟੈਕਸ ਲਾਤਾ। ਹੁਣ ਇਹ ਸਾਰਿਆਂ ਨੂੰ ਪਤਾ ਹੈ ਵੀ ਰਾਜਨੀਤਿਕ ਬੰਦਿਆਂ ਕੋਲ ਧਨ ਬਹੁਤ ਹੈ ਔਰ ਹੈ ਵੀ ਇਹ ਦੋ ਨੰਬਰ ਦਾ ਬਲੈਕ ਮਨੀ ਹੈ, ਕਿਸੇ ਨੂੰ ਦਬੋਚਿਆ ਜਾ ਸਕਦਾ ਹੈ। ਅਤੇ ਉਹਨਾਂ ਨੇ ਆਪਦੀ ਪਾਰਟੀ ਦਾ ਇੱਕ ਅਸੂਲ ਜਿਹਾ ਬਣਾ ਲਿਆ ਅਤੇ ਬਹੁਤੇ ਲੋਕ ਤਾਂ ਡਰਦੇ ਮਾਰੇ ਹੀ ਬੀਜੇਪੀ 'ਚ ਸ਼ਾਮਲ ਹੋ ਗਏ। ਹੁਣ ਦੇਖੋ, ਸਾਡੇ ਮੁੱਖ ਮੰਤਰੀ ਸੀ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ, ਜਦੋਂ ਉਹਨਾਂ ਦੇ ਲੜਕੇ ਦੇ ਦੀ ਇਨਕੁਆਇਰੀ ਈਡੀ ਨੇ ਸ਼ੁਰੂ ਕਰਤੀ, ਹਾਲਾਂਕਿ ਉਦੋਂ ਉਹ ਮੁੱਖ ਮੰਤਰੀ ਸੀਗੇ, ਉਹ ਅੰਦਰ ਖਾਤੇ ਜਾ ਕੇ ਪਹਿਲਾਂ ਹੀ ਜਾ ਕੇ ਗਿੱਟ ਮਿੱਟ ਕਰਿਆ ਆਏ ਸੀ ਵੀ ਮੈਂ ਤੁਹਾਡੀਆਂ ਮੈਂ ਤੁਹਾਡੇ ਨਾਲ ਹੀ ਹਾਂ, ਜੇ ਮੈਂ ਜਿੰਨਾ ਚਿਰ ਮੁੱਖ ਮੰਤਰੀ ਹੈਗਾ ਹੈਗਾ, ਹੁਣ ਵੀ ਤੁਸੀਂ ਜੋ ਮੈਨੂੰ ਹੁਕਮ ਦਿਓਗੇ ਮੈਂ ਉਹੀ ਕੰਮ ਕਰੂੰਗਾ। ਬਹੁਤ ਸਾਰੇ ਆਫੀਸਰ ਜਿਹੜੇ ਸੀ ਉਹ ਲੱਗੇ ਜਿਹੜੇ ਕਿ ਬੀਜੇਪੀ ਦੇ ਨਾਲ ਸੰਬੰਧਿਤ।
ਨਹੀਂ, ਜੇ ਆਪਾਂ ਗੱਲ ਕਰੀਏ ਵੀ ਜਦੋਂ ਕੈਪਟਨ ਸੀਐਮ ਸੀ ਉਸ ਵੇਲੇ ਆਪ ਪਾਰਟੀ ਦੇ ਐਮਐਲਏ ਕਾਂਗਰਸ 'ਚ ਗਏ ਪੰਜ।
ਹੂੰ ਹਾਂ
ਹੁਣ ਜੇ ਅਸੀਂ ਲੇਟੈਸਟ ਗੱਲ ਕਰੀਏ ਤਾਂ ਕਾਂਗਰਸ ਦਾ ਸਾਬਕਾ ਐਮਐਲਏ ਦਲਬੀਰ ਗੋਲਡੀ ਆਪ 'ਚ ਗਿਆ।
ਹੂੰ ਆਪ ਚ ਗਿਆ, ਠੀਕ ਹੈ।
ਇਸ ਗੱਲ ਕਰਕੇ ਫਿਰ ਆਪਾਂ ਇਹ ਇਹ ਕਿਉਂ ਕਹਿੰਦੇ ਇਕੱਲੇ ਬੀਜੇਪੀ 'ਚ ਜਾਂਦੇ ਆ, ਸਾਰੇ ਹੀ ਇੱਧਰੋਂ ਉੱਧਰ।
ਨਹੀਂ, ਮੈਂ ਉੱਥੇ ਹੀ ਆਉਣਾ ਹੈ। ਮੇਰਾ ਮਤਲਬ ਕਹਿਣ ਦਾ ਭਾਵ ਇਹ ਸੀ ਵੀ ਬੀਜੇਪੀ 'ਚ ਜ਼ਿਆਦਾ ਆਏ, ਲੇਕਿਨ ਹੋਰਾਂ ਪਾਰਟੀਆਂ ਦੇ ਜਿਹੜੇ ਹਨ ਉਹ ਵੀ ਬਦਲ ਬਦਲੀਆਂ ਬਹੁਤ ਹੋਈਆਂ। ਜਿਵੇਂ ਸੁਸ਼ੀਲ ਰਿੰਕੂ ਸੀ, ਇਹ ਕਾਂਗਰਸ ਤੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ, ਬੜੇ ਧੜੱਲੇ ਨਾਲ ਇਹਨੂੰ ਸ਼ਾਮਲ ਕੀਤਾ, ਬੜਾ ਸਵਾਗਤ ਕਰਕੇ ਸ਼ਾਮਲ ਕੀਤਾ, ਫਿਰ ਨਾਲ ਦੀ ਨਾਲ ਟਿਕਟ ਵੀ ਦਿੱਤੀ ਜਲੰਧਰ ਤੋਂ ਜਿਮਨੀ ਚੋਣ ਜਿਹੜੀ ਲੜਨੀ ਸੀਗੀ। ਐਮ ਐਲ ਏ ਐਮ ਪੀ ਵੀ ਬਣ ਗਿਆ। ਐਮ ਪੀ ਬਣਨ ਤੋਂ ਬਾਅਦ ਹੁਣ ਦੂਸਰੀ ਵਾਰ ਉਹਨਾਂ ਨੇ ਫਿਰ ਟਿਕਟ ਦਿੱਤੀ ਸੀ, ਪਰ ਉਹਨੇ ਬੰਦੇ ਨੇ ਵਧਾਈ ਕੀਤਾ, ਉਹ ਛੱਡ ਕੇ ਆਮ ਆਦਮੀ ਪਾਰਟੀ ਨੂੰ ਜਾ ਕੇ ਬੀਜੇਪੀ 'ਚ ਸ਼ਾਮਲ ਹੋ ਗਿਆ। ਕਿਉਂ ਹੋ ਗਿਆ? ਇਹਦਾ ਕਾਰਨ ਇਹੀ ਹੋ ਸਕਦਾ ਵੀ ਵੱਡਾ ਹੀ ਲਾਲਚ ਹੋਣਾ ਉਸਨੂੰ ਵੀ ਮੈਂ, ਕਿਉਂਕਿ ਉਹਨੇ ਇੰਨਾ ਕੁ ਹਿੰਟ ਤਾਂ ਦਿੱਤਾ ਸੀ ਵੀ ਮੇਰੇ ਕੋਲ ਚੋਣਾਂ ਲੜਨ ਨੂੰ ਪੈਸੇ ਨਹੀਂ ਹਨ। ਹੋ ਸਕਦਾ ਉਹਨੂੰ ਪੈਸੇ ਹੀ ਮਿਲ ਗਏ ਹੋਣ ਚੋਣਾਂ ਲੜਨ ਵਾਸਤੇ, ਜਾਂ ਇਹ ਤੋਂ ਇਲਾਵਾ ਵੀ ਮਿਲ ਗਏ ਹੋਣ। ਉਹਨੇ ਕੋਈ ਪਰਵਾਹ ਨਹੀਂ ਕੀਤੀ ਵੀ ਮੇਰੇ ਉੱਤੇ ਮੈਨੂੰ ਕਿੰਨਾ ਸਵਾਗਤ ਮੇਰਾ ਕੀਤਾ ਸੀ ਆਮ ਆਦਮੀ ਪਾਰਟੀ ਨੇ, ਉਹਨੇ ਬਿਲਕੁਲ ਗੌਰ ਨਹੀਂ ਕਰੀ ਇਸ ਦੀ, ਉਧਰ ਸ਼ਾਮਲ ਹੋ ਗਿਆ। ਹੁਣ ਇਵੇਂ ਜਿਵੇਂ ਰਵਨੀਤ ਬਿੱਟੂ, ਜਿਨ੍ਹਾਂ ਦੇ ਦਾਦਾ ਜੀ ਮੁੱਖ ਮੰਤਰੀ ਵੀ ਰਹੇ ਨੇ ਪੰਜਾਬ ਦੇ, ਉਹਨਾਂ ਨੂੰ ਕਾਂਗਰਸ ਨੇ ਮੁੱਖ ਮੰਤਰੀ ਬਣਾਇਆ। ਉਹ ਤੋਂ ਬਾਅਦ ਜਦੋਂ ਉਹਨਾਂ ਦੀ ਡੈਥ ਹੋ ਗਈ ਜਾਂ ਉਹਨਾਂ ਦਾ ਕਤਲ ਹੋਇਆ ਸੀ, ਉਹ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੀ ਪੂਰੀ ਸੁਰੱਖਿਆ ਕਰੀ ਹਰ ਲਿਹਾਜ਼ ਦੇ ਨਾਲ, ਉਹਨਾਂ ਨੂੰ ਰਾਜਨੀਤੀ ਦੇ ਵਿੱਚ ਵੀ ਲਿਆਂਦਾ। ਰਵਨੀਤ ਬਿੱਟੂ ਦੇ ਚਾਚੇ ਤਾਏ ਸੀ ਜਿਹੜੇ, ਉਹ ਵੀ ਆਏ, ਉਹਦਾ ਬਾਪ ਵੀ ਆਇਆ।
ਖੁਦ ਵੀ ਉਹਨੂੰ ਤਿੰਨ ਚਾਰ ਵਾਰ ਉਹ ਐਮਪੀ ਕਾਂਗਰਸ ਦਾ ਬਣਿਆ, ਪਰ ਹੁਣ ਜਦੋਂ ਉਹਨੂੰ ਐਂ ਲੱਗਿਆ ਵੀ ਮੈਨੂੰ ਤਾਂ ਟਿਕਟ ਨਹੀਂ ਮਿਲਣੀ, ਜਾਂ ਅੰਦਰ ਖਾਤੇ ਕੋਈ ਹੋਰ ਡਰ ਸਤਾਉਣ ਲੱਗ ਗਿਆ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਵਿਜੀਲੈਂਸ ਮਗਰ ਪਈ ਵੀ ਹੈ ਅਤੇ ਸੈਂਟਰ ਦੀ ਜਿਹੜੀ ਹੈ ਉਹ ਈਡੀ ਮਗਰ ਪਈ ਵੀ ਹੈ, ਜਾਂ ਇਹਨਾਂ ਦੋਨਾਂ ਦਾ ਕੋਈ ਖਤਰਾ ਮੰਨ ਗਿਆ ਹੋਵੇ ਉਹ, ਇਹ ਖਤਰੇ ਦੇ ਨਾਲ ਉਹ ਉੱਧਰ ਚਲਿਆ ਗਿਆ ਅਤੇ ਉਹ ਉਹਨਾਂ ਹੁਣ ਉਹਨੂੰ ਟਿਕਟ ਵੀ ਮਿਲ ਗਈ ਜਾਣ ਸਾਰ। ਬੀਜੇਪੀ
ਕੀ ਇਹਨਾਂ ਲੋਕਾਂ ਨੂੰ ਲੋਕ ਸਵੀਕਾਰ ਕਰਨਗੇ ਜੀ?
ਲੋਕ ਇਸ ਨੂੰ ਬਹੁਤ ਮਾੜਾ ਗਿਣਦੇ ਨੇ। ਲੋਕਾਂ ਦੀ ਇਹ ਪਰਵਾਹ ਕਦੋਂ ਮੰਨਦੇ ਨੇ? ਜਦੋਂ ਜਿਹੜਾ ਜਿਹਨੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦੀ ਪਰਵਾਹ ਕਿੱਥੇ ਮੰਨਦੇ ਨੇ?
ਜੇ ਲੋਕਾਂ ਨੇ ਇਹਨਾਂ ਨੂੰ ਹਰਾਤਾ ਫਿਰ ਤਾਂ ਲੋਕਾਂ ਨੇ ਹੀ,
ਹਾਂ, ਜੇ ਇਹਨਾਂ ਦੀ ਹਾਰ ਹਾਰਾਂ ਹੋਣ, ਇਹਨਾਂ ਨੂੰ ਲੋਕ ਸਵੀਕਾਰ ਨਾ ਕਰਨ, ਫਿਰ ਇਹਨਾਂ ਨੂੰ ਸਬਕ ਆਊ, ਉਹ ਨਜ਼ਰ ਨਹੀਂ ਆਉਂਦਾ।
ਤੁਹਾਡੀ ਨਜ਼ਰ 'ਚ ਮਤਲਬ ਲੋਕ ਕਿੰਨਾ ਕੁ ਸਵੀਕਾਰ ਕਰਨਗੇ? ਬਾਕੀ ਤਾਂ ਨਤੀਜੇ ਦੱਸਣਗੇ।
ਦੇਖੋ, ਇਹ ਕਹਿੰਦੇ ਨੇ
ਜਾਂ ਤੁਹਾਡੀ ਨਜ਼ਰ 'ਚ ਪਹਿਲਾਂ ਕੋਈ ਦਲ ਬਦਲੀ ਹੁੰਦੀ ਸੀ ਤਾਂ ਉਦੋਂ ਕੀ ਲੋਕ ਸਵੀਕਾਰ ਕਰਦੇ ਸੀ?
ਜਿਹੜੀਆਂ ਪਹਿਲਾਂ ਹੀ ਦਲ ਬਦਲੀਆਂ ਹੁੰਦੀਆਂ ਸੀ, ਉਹ ਇੰਨੀ ਬੇਸ਼ਰਮੀ ਨਾਲ ਨਹੀਂ ਸੀ ਹੁੰਦੀਆਂ। ਉਹਨਾਂ ਕੋਈ ਨਾ ਕੋਈ ਖਾਸ ਕਾਰਨ ਹੁੰਦਾ ਸੀ, ਉਹ ਕਾਰਨ ਦੇ ਵਿੱਚ ਆ ਕੇ ਬਦਲੀ ਉਹ ਦਲ ਬਦਲੀ ਕਰਦੇ ਸੀ ਅਤੇ ਲੋਕ ਵੀ ਉਹਨੂੰ ਸਵੀਕਾਰ ਕਰਦੇ ਸੀ ਵੀ ਹਾਂ, ਇਹ ਜਿਹੜੀ ਦਲ ਬਦਲੀ ਕਰ ਲਈ, ਇਹਦੇ ਵਿੱਚ ਇਹਦਾ ਕੋਈ ਕਸੂਰ ਨਹੀਂ ਹੈ, ਠੀਕ ਹੈ। ਲੇਕਿਨ ਹੁਣ ਜਿਹੜੀਆਂ ਬਦਲੀਆਂ ਹੁੰਦੀਆਂ, ਜਿਵੇਂ ਹੁਣ ਪੰਜਾਬ ਦੇ ਵਿੱਚ ਮਿਨਿਸਟਰ ਸਿਕੰਦਰ ਸਿੰਘ ਮਲੂਕਾ ਹੈ, ਉਸ ਦਾ ਜਿਹੜਾ ਪਰਿਵਾਰ ਆ ਉਹ ਬੀਜੇਪੀ ਸ਼ਾਮਲ ਹੋ ਗਿਆ ਅਤੇ ਬੀਜੇਪੀ ਸ਼ਾਮਲ ਹੋ ਕੇ ਉੱਧਰ ਉਹਨਾਂ ਨੂੰ ਟਿਕਟ ਵੀ ਮਿਲ ਗਈ ਅਤੇ ਬਠਿੰਡਾ ਦੇ ਉੱਤੋਂ ਉਹਦੀ ਜਿਹੜੀ ਨੂੰਹ ਹੈ ਉਹ ਚੋਣ ਵੀ ਲੜ ਰਹੀ ਹੈ। ਤੋ ਇਹ ਗੱਲ ਹੈ ਵੀ ਇਹ ਜਦੋਂ ਦੂਜੀ ਪਾਰਟੀ ਉਹਨਾਂ ਨੂੰ ਝੱਲਦੀ ਹੈ ਕੋਈ, ਫਿਰ ਉਹ ਛੇ ਇਹ ਜਿਹੜਾ ਪ੍ਰੋਸੈਸ ਹੈ ਤੇਜ਼ ਹੋ ਜਾਂਦਾ।
ਕੀ ਮਤਲਬ ਹੁਣ ਤੁਹਾਡੀ ਨਜ਼ਰ 'ਚ ਕੀ ਇਹਨਾਂ ਦੇ ਨਤੀਜੇ ਆਉਣਗੇ ਜਿਹੜੇ ਦਲ ਬਦਲ ਕੇ ਚੋਣ ਲੜ ਰਹੇ ਹੈ?
ਦੇਖੋ, ਕਹਿੰਦੇ ਲੋਕਤੰਤਰ ਉਨਾ ਹੀ ਮਜ਼ਬੂਤ ਹੁੰਦਾ ਜਿੰਨੇ ਲੋਕ ਲੋਕ ਉੱਥੋਂ ਦੇ ਸਿਆਣੇ ਹੋਣ। ਸਾਡਾ ਦੇਸ਼ ਉਨਾ ਕੀ ਲੋਕਤੰਤਰ ਉਨਾ ਕੀ ਮਜ਼ਬੂਤ ਹੈ ਜਿੰਨੇ ਕਿ ਸਾਡੇ ਲੋਕਾਂ ਦੀ ਸੂਝ ਬੂਝ ਹੈ। ਹੁਣ ਸਾਡੇ ਨਾਲੋਂ ਪਾਕਿਸਤਾਨ ਦੀ ਜਿਹੜੀ ਲੋਕਤੰਤਰ ਹੈ ਉਹ ਘੱਟ ਕਾਮਯਾਬ ਹੈ। ਕਿਉਂ? ਕਿਉਂਕਿ ਉਹ ਉੱਥੋਂ ਦੇ ਲੋਕਾਂ ਦੇ ਸਾਡੇ ਨਾਲ ਵੀ ਸੂਝ ਬੂਝ ਹੈ ਨਹੀਂ। ਲੋਕਤੰਤਰ ਦਾ ਸਿਧਾਂਤ ਹੀ ਪੱਕਾ ਹੈ, ਜਿਹੇ ਜਿਹੀ ਜਨਤਾ ਉਹੋ ਜਿਹੀ ਸਰਕਾਰ। ਹੁਣ ਇਹ ਲੋਕਾਂ ਨੇ ਦੇਖਣਾ ਵੀ ਜਿਹੜੇ ਇਹ ਦਲ ਬਦਲੀਆਂ ਕਰਕੇ ਆ ਗਏ, ਇਹਨਾਂ ਨੂੰ ਹੁਣ ਕੀ ਸਬਕ ਦੇਣਾ। ਹੂੰ ਹੂੰ
Yadwinder ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੂੰ
ਅਸੀਂ ਇਸ ਨਤੀਜੇ ਤੇ ਆਉਣੇ ਹਾਂ ਵੀ ਜਿਹੜੇ ਦਲ ਬਦਲ ਕੇ ਦੂਜੀ ਪਾਰਟੀ ਦੀ ਟਿਕਟ ਲੈ ਕੇ ਚੋਣ ਲੜ ਰਹੇ ਹੈ, ਇਹਨਾਂ ਦੇ ਕੀ ਨਤੀਜੇ ਆਉਣਗੇ, ਲੋਕ ਇਹਨਾਂ ਨੂੰ ਸਵੀਕਾਰ ਕਰਦੇ ਆ ਨਹੀਂ ਕਰਦੇ।
ਹੂੰ ਹੂੰ
ਫਿਲਹਾਲ ਅਸੀਂ ਇਹਨਾਂ ਦੇ ਨਤੀਜਿਆਂ ਤੋਂ ਹੀ ਕੁਝ ਕਹਿ ਸਕਦੇ ਹਾਂ, ਪਰ ਜਿਹੜੀ ਆਮ ਆਵਾਜ਼ ਹੈ, ਆਵਾਮ ਦੀ ਆਵਾਜ਼ ਹੈ, ਉਹ ਇਹ ਨਿਕਲਦੀ ਹੈ ਵੀ ਉਹ ਇਹਨਾਂ ਨੂੰ ਸਵੀਕਾਰ ਨਹੀਂ ਕਰਦੇ।
ਹਾਂ, ਆਮ ਆਮ ਲੋਕਾਂ ਆਮ ਲੋਕਾਂ ਦੀ ਜਿਹੜੀ ਨਜ਼ਰ ਹੈ ਉਹਦੇ ਵਿੱਚ ਤਾਂ ਸਾਰੇ ਸਿਆਸਤਦਾਨ ਹੀ ਬਦਨਾਮ ਹੋ ਚੁੱਕੇ ਨੇ ਅਤੇ ਇਹ ਇਹ ਉਦੋਂ ਵੱਧ ਬਦਨਾਮੀ ਉਹ ਉਹਨਾਂ ਨੂੰ ਮੰਨਦੇ ਨੇ ਉਹ ਲੋਕ ਜਿਹੜੇ ਦਲ ਬਦਲੀਆਂ ਕਰ ਜਾਂਦੇ ਨੇ।
ਹਾਂ, ਬਹੁਤ ਬਹੁਤ ਧੰਨਵਾਦ ਸਾਡੇ ਦਰਸ਼ਕਾਂ ਦਾ। ਯਾਦਵਿੰਦਰ ਸਿੰਘ ਜੀ, ਤੁਹਾਡਾ ਤਪਾ।
ਤੁਹਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਸ਼ੁਕਰੀਆ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਨਾਲ ਅਸੀਂ ਸਮੇਂ-ਸਮੇਂ ਤੇ ਅਪਡੇਟ ਹੁੰਦੇ ਰਵਾਂਗੇ। ਤੇ ਇੱਕ ਸਾਡੀ ਬੇਨਤੀ, ਸਾਡਾ ਆਰ ਕੇ ਜੀ ਪੇਜ ਤੇ ਫੇਸਬੁੱਕ ਤੇ ਪੇਜ ਤੇ YouTube channel like ਕਰੋ, ਸਬਸਕ੍ਰਾਈਬ ਕਰੋ, ਕਮੈਂਟ ਦਿਓ, ਸ਼ੇਅਰ ਕਰੋ, ਸਾਡੇ ਨਾਲ ਜੁੜੇ ਰਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।